ਜਿਨ੍ਹਾਂ ਨੂੰ ਨਸਾਂ ਦੀ ਕਮਜ਼ੋਰੀ ਹੈ, ਢੀਲਾਪਨ ਦੀ ਪ੍ਰੋਬਲਮ ਹੈਗੀ ਹੈ, ਵੀਰਯ ਪਤਲਾ ਵੈ, ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਹੈ, ਦੋ ਵਾਰ ਕਰਨ ਤੋਂ ਬਾਅਦ ਉਹਨਾਂ ਦਾ ਮਨ ਨਹੀਂ ਕਰਦਾ ਵੈ, ਚਿਪਚਿਪਾ ਪਾਣੀ ਆਂਦਾ ਰਹਿੰਦਾ ਹੈ, ਲੀਵਰ ਵਿੱਚ ਗਰਮੀ ਪਈ ਹੋਈ ਹੈ, ਜਿਹਦੇ ਕਾਰਨ ਟਾਈਮਿੰਗ ਦਾ ਇਸ਼ੂ ਹੈ। ਤਾਂ ਅੱਜ ਮੈਂ ਉਹਨਾਂ ਵਾਸਤੇ ਇੱਕ ਨੁਸਖਾ ਲੈ ਕੇ ਆਇਆ ਹੈ ਜਿਹੜਾ ਕਿ ਬਿਲਕੁਲ ਆਯੁਰਵੈਦਿਕ ਹੈ, ਜਿਹਦੇ ਵਿੱਚ ਉਹ ਸਾਰੀਆਂ ਔਸ਼ਧੀਆਂ ਪਈਆਂ ਹੋਈਆਂ ਜਿਹੜੀਆਂ ਕਿ ਤੁਹਾਡੀਆਂ ਇਸ ਮਰਦਾਨਾ ਕਮਜ਼ੋਰੀ ਨੂੰ ਦੂਰ ਕਰਨ ਦੇ ਵਿੱਚ ਹੈਲਪ ਕਰਨਗੀਆਂ, ਜਿਹਦੇ ਵਿੱਚ ਸੋਨਾ ਭਸਮ ਹੈ, ਚਾਂਦੀ ਭਸਮ ਹੈ, ਹੀਰਾ ਭਸਮ ਹੈ, ਜਾਂ ਫਿਰ ਇਦਾਂ ਦੀਆਂ ਔਸ਼ਧੀਆਂ ਜਿਵੇਂ ਕਿ ਅਸ਼ਵਗੰਧਾ ਹੈ, ਸ਼ਤਾਵਰੀ ਹੈ, ਕੇਸਰ ਹੈ। ਹੀਰਾ ਭਸਮ ਹੋਣ ਦੇ ਕਾਰਨ, ਕੇਸਰ ਹੋਣ ਦੇ ਕਾਰਨ ਸਰੀਰ ਦੇ ਵਿੱਚ ਊਰਜਾ ਲੈ ਕੇ ਆਂਦਾ ਹੈ। ਇਸ ਤੋਂ ਇਲਾਵਾ ਇਹਨਾਂ ਦਵਾਈਆਂ ਦੇ ਵਿੱਚ ਅਸ਼ਵਗੰਧਾ, ਸ਼ਤਾਵਰੀ, ਵਿਦਾਰੀਕੰਦ ਇਦਾਂ ਦੀਆਂ ਔਸ਼ਧੀਆਂ ਹੈ ਜਿਹੜੀਆਂ ਕਿ ਦਿਮਾਗ ਨੂੰ ਵੀ ਸ਼ਾਂਤ ਰੱਖਦੀਆਂ ਵੈ, ਬਾਡੀ ਦੇ ਵਿੱਚ ਤਾਕਤ ਵੀ ਲੈ ਕੇ ਆਂਦੀਆਂ ਵੈ ਔਰ ਕਿਸੇ ਨੂੰ ਕੋਈ ਵੀ ਮਰਦਾਨਾ ਕਮਜ਼ੋਰੀ ਹੈ, ਉਹਨੂੰ ਦੂਰ ਕਰ ਦਿੰਦੀ। ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਵੀਡੀਓ ਉਹਨਾਂ ਭਰਾਵਾਂ ਵਾਸਤੇ ਹੈ ਜਿਨ੍ਹਾਂ ਨੂੰ ਟਾਈਮਿੰਗ ਦੀ ਇਸ਼ੂ ਹੈਗਾ ਵੈ, ਢਿੱਲਾਪਨ ਦਾ ਇਸ਼ੂ ਹੈਗਾ ਵੈ, ਜਾਂ ਫਿਰ ਉਹਨਾਂ ਦਾ ਵੀਰਯ ਪਤਲਾ ਵੈ, ਚਿਪਚਿਪਾ ਪਾਣੀ ਆਂਦਾ ਵੈ, ਜਾਂ ਫਿਰ ਇੱਕ ਵਾਰ ਕਰਨ ਤੋਂ ਬਾਅਦ ਦੂਜੀ ਵਾਰ ਕਰਨ ਦਾ ਮਨ ਨਹੀਂ ਕਰਦਾ ਵੈ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਰਦਾਨਾ ਕਮਜ਼ੋਰੀ ਹੈ। ਅੱਜ ਅਸੀਂ ਉਹਨਾਂ ਲਈ ਲੈ ਕੇ ਆਏ ਹਾਂ ਇੱਕ ਦੇਸੀ ਨੁਸਖਾ, ਜਿਹਦੇ ਵਿੱਚ ਕਾਫੀ ਸਾਰੀ ਭਸਮਾਂ, ਕਾਫੀ ਸਾਰੀ ਔਸ਼ਧੀਆਂ ਦਾ ਸੰਗਮ ਬਣਾਇਆ ਹੈ ਅਸੀਂ। ਉਹਦੇ ਵਿੱਚ ਕਾਫੀ ਚੀਜ਼ਾਂ ਪਾਈਆਂ ਵੈ, ਉਹ ਚੀਜ਼ਾਂ ਜਿਹੜੀਆਂ ਕਿ ਬਿਲਕੁਲ ਸੌ ਪਰਸੈਂਟ ਆਯੁਰਵੈਦਿਕ ਹੈ, ਜਿਹਦੇ ਵਿੱਚ ਸੋਨਾ ਭਸਮ ਹੈ, ਚਾਂਦੀ ਭਸਮ ਹੈ, ਹੀਰਾ ਭਸਮ ਹੈ, ਜਾਂ ਫਿਰ ਇਦਾਂ ਦੀਆਂ ਔਸ਼ਧੀਆਂ ਜਿਵੇਂ ਕਿ ਅਸ਼ਵਗੰਧਾ ਹੈ, ਸ਼ਤਾਵਰੀ ਹੈ, ਕੇਸਰ ਹੈ। ਹੀਰਾ ਭਸਮ ਹੋਣ ਦੇ ਕਾਰਨ, ਕੇਸਰ ਹੋਣ ਦੇ ਕਾਰਨ ਸਰੀਰ ਦੇ ਵਿੱਚ ਊਰਜਾ ਲੈ ਕੇ ਆਂਦਾ ਹੈ। ਇਸ ਤੋਂ ਇਲਾਵਾ ਇਹਨਾਂ ਦਵਾਈਆਂ ਦੇ ਵਿੱਚ ਅਸ਼ਵਗੰਧਾ, ਸ਼ਤਾਵਰੀ, ਵਿਦਾਰੀਕੰਦ ਇਦਾਂ ਦੀਆਂ ਔਸ਼ਧੀਆਂ ਹੈ ਜਿਹੜੀਆਂ ਕਿ ਦਿਮਾਗ ਨੂੰ ਵੀ ਸ਼ਾਂਤ ਰੱਖਦੀਆਂ ਵੈ, ਬਾਡੀ ਦੇ ਵਿੱਚ ਤਾਕਤ ਵੀ ਲੈ ਕੇ ਆਂਦੀਆਂ ਵੈ ਔਰ ਕਿਸੇ ਨੂੰ ਕੋਈ ਵੀ ਮਰਦਾਨਾ ਕਮਜ਼ੋਰੀ ਆ, ਉਹਨੂੰ ਦੂਰ ਕਰ ਦਿੰਦੀ ਹੈ। ਇਹ ਸਾਰੀ ਮੈਡੀਸਿਨ ਸਾਡੀ ਦੇਖ ਰੇਖ ਦੇ ਵਿੱਚ ਬਣਦੀਆਂ ਵੈ। ਉਹ ਸਾਰੀ ਔਸ਼ਧੀਆਂ ਜਿਹੜੀ ਅਸੀਂ ਦੇਖ ਰੇਖ 'ਚ ਪਾਉਂਦੇ ਆ, ਉਹਨਾਂ ਦਾ ਫਾਇਦਾ ਇਹ ਹੈ ਕਿ ਇਹ ਇੱਕ ਕੰਪਲੀਟ ਬੂਸਟਰ ਦਾ ਕੰਮ ਕਰਦੀ ਹੈ। ਅਗਰ ਤੁਹਾਨੂੰ ਚਿਪਚਿਪਾ ਪਾਣੀ ਆਂਦਾ ਵਾ ਜਾਂ ਧਾਤ ਦੀ ਪ੍ਰੋਬਲਮ ਆਂਦੀ ਤਾਂ ਉਹ ਠੀਕ ਹੋ ਜਾਏਗੀ। ਅਗਰ ਕਿਸੇ ਨੂੰ ਟੇਢਾਪਨ ਦੀ ਪ੍ਰੋਬਲਮ ਹੋ ਚੁੱਕੀ ਹੈ ਜਾਂ ਫਿਰ ਅਗਰ ਕਿਸੇ ਨੂੰ ਨਸਾਂ ਦੇ ਵਿੱਚ ਕਮਜ਼ੋਰੀ ਹੈ, ਤਾਂ ਜਿਹੜਾ ਅਸੀਂ ਉੱਪਰ ਇਹ ਦੇਖ ਰਹੇ ਹੋ ਤੁਸੀਂ, ਆ ਸਾਡਾ ਇੱਕ ਆਇਲ ਹੈਗਾ, ਇਹ ਉਹਦੇ ਵਿੱਚ ਕੰਮ ਕਰਦਾ ਵੈ। ਨਾਲ ਤੁਸੀਂ ਜਿਹੜਾ ਇਹ ਪਾਊਡਰ ਦੇਖਦੇ ਪਏ ਹੋ, ਇਸ ਪਾਊਡਰ ਦੇ ਅੰਦਰ ਉਹ ਸਾਰੀ ਔਸ਼ਧੀਆਂ ਵੈ ਜਿਹੜੀ ਇਸ ਔਸ਼ਧੀਆਂ ਨੂੰ ਲੈ ਕੇ ਬੰਦੇ ਨੂੰ ਇਹ ਸਾਰੀ ਮਰਦਾਨਾ ਕਮਜ਼ੋਰੀ ਦੂਰ ਹੋ ਸਕਦੀ ਹੈ। ਲੈਣਾ ਬੜਾ ਸਿੰਪਲ ਹੈ। ਜਿਹੜਾ ਪਾਊਡਰ ਹੈਗਾ ਵੈ, ਉਹ ਤੁਸੀਂ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈਣਾ ਵੈ। ਤੇਲ ਸਵੇਰੇ ਤੇ ਸ਼ਾਮ ਨੂੰ ਲਗਾਉਣਾ ਵੈ। ਜਿਹੜੀ ਇਸ ਮੈਡੀਸਿਨ ਨੂੰ ਅਸੀਂ ਕੈਪਸੂਲ ਦੇ ਫਾਰਮ 'ਚ ਭਰ ਲਿੱਤਾ ਵੈ, ਇਸ ਕੈਪਸੂਲ ਨੂੰ ਇੱਕ ਵਾਰੀ ਸਵੇਰੇ ਤੇ ਇੱਕ ਵਾਰੀ ਸ਼ਾਮ ਨੂੰ ਲੈਣਾ।